ਅੱਜ ਖੰਨਾ ਵਿਖੇ ਸੁਖਪਾਲ ਸਿੰਘ ਖਹਿਰਾ ਨੇ ਮੁਸਲਿਮ ਭਾਈਚਾਰੇ ਦੇ ਨਾਲ ਰਮਜ਼ਾਨ ਦੇ ਮੌਕੇ ਤੇ ਇਕੱਤਰ ਹੋਏ ਪਾਰਟੀ ਵਰਕਰਾਂ ਨੂੰ ਰਮਜ਼ਾਨ ਦੀਆਂ ਮੁਬਾਰਕਾਂ ਦਿੱਤੀਆਂ। ਉੱਥੇ ਹੀ ਉਹਨਾਂ ਪਾਰਟੀ ਵਰਕਰਾਂ ਨਾਲ ਇੱਕ ਮੀਟਿੰਗ ਵੀ ਕੀਤੀ। ਆਲ ਇੰਡੀਆ ਕਿਸਾਨ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਰਫੀਕ ਮੁਹੰਮਦ ਦੇ ਨਿਵਾਸ ਸਥਾਨ ਤੇ ਪਹੁੰਚੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਤੇ ਤਿੱਖੇ ਵਾਰ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦਿੱਲੀ ਕੇਜਰੀਵਾਲ ਸਰਕਾਰ ਦੀ ਕੇਵਲ ਕਠਪੁਤਲੀ ਦੀ ਸਰਕਾਰ ਬਣ ਚੁੱਕੀ ਹੈ। ਮੁੱਖ ਮੰਤਰੀ ਭਗਵੰਤ ਮਾਨ ਆਪਣੇ ਕੰਮ ਨੂੰ ਲੈ ਕੇ ਹੁਣ ਸੀਰੀਅਸ ਨਹੀਂ, ਸਗੋਂ ਆਪਣੇ ਆਕਾ ਅਰਵਿੰਦ ਕੇਜਰੀਵਾਲ ਨੂੰ ਬਚਾਉਣ ਲਈ ਲੱਗਿਆ ਹੋਇਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਖਹਿਰਾ ਨੇ ਕਿਹਾ ਕਿ ਜੇਕਰ ਪਾਰਟੀ ਮੈਨੂੰ ਸੰਗਰੂਰ ਤੋਂ ਟਿਕਟ ਦਿੰਦੀ ਹੈ, ਤਾਂ ਉਹ ਤਨ ਮਨ ਧਨ ਨਾਲ ਸੰਗਰੂਰ ਦੀ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ ਪਾਵੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਹੋਰ ਬੰਦੇ ਨੂੰ ਵੀ ਉੱਥੋਂ ਟਿਕਟ ਮਿਲਦੀ ਹੈ, ਤਾਂ ਉਹ ਦਿਨ ਰਾਤ ਕਰਕੇ ਉਸ ਦਾ ਵੀ ਸਾਥ ਦੇਣਗੇ, ਕਿਉਂਕਿ ਸੰਗਰੂਰ ਦੀਆਂ ਲੋਕ ਸਭਾ ਚੋਣਾਂ ਜਿੱਤ ਕੇ ਹੀ ਅਸੀਂ ਪੰਜਾਬ ਸਰਕਾਰ ਨੂੰ ਸਬਕ ਸਿਖਾ ਸਕਦੇ ਹਾਂ। ਆਲ ਇੰਡੀਆ ਕਿਸਾਨ ਕਾਂਗਰਸ ਕਮੇਟੀ ਦੇ ਰਫੀਕ ਮੁਹੰਮਦ ਨੇ ਜਿੱਥੇ ਆਏ ਕਾਰਜਕਰਤਾਵਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਸੁਖਪਾਲ ਸਿੰਘ ਖਹਿਰਾ ਨੂੰ ਸਰੋਪਾ ਦੇ ਕੇ ਵੀ ਸਨਮਾਨਿਤ ਕੀਤਾ। ਉਹਨਾਂ ਕਿਹਾ ਕਿ ਕਿਸਾਨ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹਨ। ਜੇਕਰ ਕਿਸਾਨ ਖੇਤੀ ਬੰਦ ਕਰ ਦੇਵੇ ਤਾਂ ਸਾਡੇ ਘਰਾਂ ਵਿੱਚ ਅੰਨ ਕਿਵੇਂ ਪਹੁੰਚੇਗਾ ਅਤੇ ਦੇਸ਼ ਕਿਵੇਂ ਚੱਲੇਗਾ? ਭਾਜਪਾ ਸਰਕਾਰ ਨੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਡਿਸਟਰਬ ਕਰਕੇ ਰੱਖ ਦਿੱਤਾ ਹੈ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਆਉਣ ਤੇ ਐਮਐਸਪੀ ਤੇ ਕਿਸਾਨਾਂ ਨੂੰ ਲੀਗਲ ਗਰੰਟੀ ਦਿੱਤੀ ਜਾਵੇਗੀ। ਕਿਸਾਨਾਂ ਲਈ ਘੱਟ ਤੋਂ ਘੱਟ ਰੇਟ ਤੇ ਲੋਨ ਲੈਣ ਲਈ ਇੱਕ ਬੋਰਡ ਬਣਾਇਆ ਜਾਵੇਗਾ ਅਤੇ ਕਿਸਾਨਾਂ ਲਈ ਇੰਪੋਰਟ ਐਕਸਪੋਰਟ ਦਾ ਸਿਸਟਮ ਵੀ ਸ਼ੁਰੂ ਕੀਤਾ ਜਾਵੇਗਾ, ਤਾਂ ਜੋ ਕਿਸਾਨ ਆਪਣੀ ਫਸਲ ਕਿਤੇ ਵੀ ਦੇ ਸਕੇ। ਤੁਸੀਂ ਦੇਖ ਰਹੇ ਹੋ ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਰਿਪੋਰਟ।
ਅੱਜ ਦਾ ਬੜਾ ਸ਼ੁਭ ਦਿਹਾੜਾ ਵਾ। ਤੁਹਾਨੂੰ ਸਾਰਿਆਂ ਨੂੰ ਵੀ ਜਿਹੜਾ ਇਹ ਰੋਜ਼ੇ ਚੱਲ ਰਹੇ ਨੇ, ਈਦ ਮਿਲਨ ਦਾ ਦਿਹਾੜਾ, ਤੁਹਾਨੂੰ ਸਭ ਨੂੰ ਇਸ ਪਵਿੱਤਰ ਦਿਹਾੜੇ ਦੀ ਮੁਬਾਰਕਬਾਦ ਹੈ ਜੀ।
ਖੰਨਾ ਤਾਂ ਅਸੀਂ ਉਦਾਂ ਹੀ ਰਫੀਕ ਜੀ ਸਾਡੇ ਜਿਹੜੇ ਨੈਸ਼ਨਲ ਕੋਆਰਡੀਨੇਟਰ ਬਣੇ ਨੇ ਕਿਸਾਨ ਕਾਂਗਰਸ ਦੇ, ਇਹਨਾਂ ਦੇ ਕੋਲ ਅਸੀਂ ਜਸਟ ਚਾਹ ਦਾ ਕੱਪ ਪੀਣਾ ਸੀਗਾ। ਈਦ ਮਿਲਨ ਦਾ ਦਿਹਾੜਾ, ਰੋਜ਼ੇ ਚੱਲ ਰਹੇ ਨੇ, ਰਮਜ਼ਾਨ ਦਾ ਮਹੀਨਾ ਵਾ, ਇਸ ਲਈ ਬਹੁਤ ਪਵਿੱਤਰ ਦਿਨ ਦੇ ਉੱਤੇ ਇਹਨਾਂ ਦੇ ਅਸੀਂ 2 ਮਿੰਟ ਹੋ ਕੇ ਵਧਾਈ ਦਿੱਤੀ। ਸਾਰੇ ਇਲਾਕੇ ਦੇ ਪਤਵੰਤੇ ਸੱਜਣ ਆਏ ਨੇ। ਅੱਗੇ ਸਾਡਾ ਮਲੇਰਕੋਟਲੇ ਇੱਕ ਮੀਟਿੰਗ ਹੈਗੀ ਹੈ, ਉਹ ਵੀ ਇਸੇ ਸੰਬੰਧ ਚ ਹੈ, ਕਿਉਂਕਿ ਇਹ ਸਾਰੇ ਜਿਹੜੇ ਦਿਨ ਨੇ ਮੁਸਲਿਮ ਕਮਿਊਨਿਟੀ ਦੇ, ਇਹਨਾਂ ਨਾਲ ਅਸੀਂ ਵੀ ਖੜਨਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਵੀ ਮਹਿਸੂਸ ਹੋਵੇ ਕਿ ਇਕੱਲੇ ਨਹੀਂ ਗੇ। ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਨੇ, ਜੋ ਸਾਨੂੰ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਦਿੱਤੀ ਆ, ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਉਹਨੂੰ ਪੁਗਾਉਣ ਵਾਸਤੇ ਅੱਜ ਅਸੀਂ ਮਲੇਰਕੋਟਲਾ ਵੀ ਹਾਜ਼ਰੀ ਲਵਾ ਰਹੇ ਹਾਂ।
ਇਸ ਸੰਗਰੂਰ ਦੀ ਜਿਹੜੀ ਸੀਟ ਤੋਂ ਦਾਅਵੇਦਾਰੀ ਪੇਸ਼ ਕੀਤੀ ਹੈ।
ਮੈਂ ਹੁਣੇ ਤੁਹਾਨੂੰ ਇਹ ਵੀ ਕਿਹਾ, ਬੇਨਤੀ ਕੀਤੀ ਸੀ ਕਿ ਮੈਂ ਜਦੋਂ ਜੇਲ੍ਹ 'ਚ ਸੀਗਾ, ਮੈਨੂੰ ਜੇਲ੍ਹ ਦੇ ਵਿੱਚ ਹੀ ਸਾਡੇ ਪੰਜਾਬ ਦੀ ਲੀਡਰਸ਼ਿਪ ਨੇ ਪ੍ਰੇਰਨਾ ਸ਼ੁਰੂ ਕੀਤਾ ਸੀਗਾ ਕਿ ਤੁਹਾਨੂੰ ਜੋ ਤੁਹਾਡੇ ਨਾਲ ਭਗਵੰਤ ਮਾਨ ਨੇ ਅਨਿਆਏ ਕੀਤਾ, ਜੋ ਇਹਨੇ ਜ਼ੁਲਮ ਢਾਇਆ ਵਾ, ਝੂਠੇ ਕੇਸ ਕੀਤੇ ਨੇ, ਇਹਦਾ ਸਹੀ ਜਵਾਬ ਆਪਾਂ ਲੋਕ ਸੰਗਰੂਰ ਦੀ ਲੋਕ ਸਭਾ ਲੜ ਕੇ ਹੀ ਦੇ ਸਕਦੇ ਹਾਂ। ਉਸ ਤੋਂ ਬਾਅਦ ਹੁਣ ਤੱਕ ਗੱਲਾਂ ਬਾਤਾਂ ਚੱਲਦੀਆਂ ਤੇ ਮੈਂ ਉਦੋਂ ਵੀ ਕਿਹਾ ਸੀ ਤੇ ਅੱਜ ਵੀ ਮੈਂ ਇਹੀ ਕਿਹਾ ਕਿ ਤੁਹਾਨੂੰ ਅਗਰ ਤੁਹਾਨੂੰ ਕੋਈ ਯੋਗ ਉਮੀਦਵਾਰ ਲੱਭਦਾ ਸੰਗਰੂਰ ਵਾਸਤੇ, ਤੇ ਮੈਂ ਪਾਰਟੀ ਦਾ ਇੱਕ ਚੰਗਾ, ਮਤਲਬ, ਸਮਝਦੇ ਹੋ, ਸਿਪਾਹੀ ਕਹਿ ਲਓ ਕਿ ਉਹਨਾਂ ਦੀ ਜਾ ਕੇ ਡਟ ਕੇ ਹਮਾਇਤ ਕਰੂੰ, ਕੈਂਪੇਨ ਕਰੂੰਗਾ। ਪਰ ਤੁਹਾਨੂੰ ਜੇ ਲੱਗਦਾ ਵਾ ਕਿ ਮੈਨੂੰ ਲੜਨੀ ਚਾਹੀਦੀ ਆ, ਤੇ ਫਿਰ ਮੈਂ ਕਦੀ ਵੀ ਕਿਸੇ ਜ਼ਿੰਦਗੀ ਦੀ ਚੁਣੌਤੀ ਤੋਂ ਨੱਠਿਆ ਨਹੀਂਗਾ। ਫਿਰ ਆਪਾਂ ਲੜਾਂਗੇ, ਲੇਕਿਨ ਲੜਨ ਵਾਸਤੇ ਮੈਨੂੰ ਸਮੂਹ ਪਾਰਟੀ ਦੇ ਕੇਡਰ ਦੀ, ਵਰਕਰਾਂ ਦੀ, ਥੱਲੜੇ ਪੱਧਰ ਤੱਕ ਉਹਨਾਂ ਦੀ ਆਸ, ਉਮੀਦ, ਸਪੋਰਟ ਮੰਗਦਾ ਮੈਂ। ਤੇ ਸਮਾਂ ਆਉਣ ਦੇ ਉੱਤੇ ਪਿਛਲਾ ਹੁਣ ਕੁਝ ਦਿਨਾਂ ਤਾਈਂ ਫੈਸਲਾ ਪੰਜਾਬ ਦੀਆਂ ਲੋਕ ਸਭਾ ਦੀਆਂ ਸੀਟਾਂ ਦਾ ਹੋਵੇਗਾ। ਅਗਰ ਕਹੇਗੀ ਪਾਰਟੀ ਤਾਂ ਫਿਰ ਆਪਾਂ ਉਸ ਤਰ੍ਹਾਂ ਨਾਲ ਉਹਨਾਂ ਦਾ ਹੁਕਮ ਪੁਗਾਵਾਂਗੇ।
ਆਮ ਆਦਮੀ ਪਾਰਟੀ
ਅੱਜ ਪੰਜਾਬ ਦੀ ਸਰਕਾਰ 2 ਸਾਲਾਂ 'ਚ ਜਿਹੜੀਆਂ ਉਮੀਦਾਂ ਲੈ ਕੇ ਆਏ ਸੀਗੇ, ਉਹਦੇ ਸਰਾਸਰ ਉਲਟ ਕੰਮ ਕੀਤਾ। 60-70 ਹਜ਼ਾਰ ਕਰੋੜ ਦਾ ਕਰਜ਼ਾ ਚਾੜ੍ਹਤਾ 2 ਸਾਲਾਂ 'ਚ। ਜਿਹੜਾ ਵੀਆਈਪੀ ਕਲਚਰ ਦੀ ਗੱਲ ਕਰਦੇ ਸੀਗੇ, ਅਸੀਂ ਜੀ ਬਿਲਕੁਲ ਸਾਦੇ ਜਿਹੇ ਬੰਦੇ ਆ, ਸਧਾਰਨ ਘਰਾਂ ਚੋਂ ਆਏ ਆ, ਅਸੀਂ ਗਨਮੈਨ ਨਹੀਂ ਲਵਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਸਰਕਾਰੀ ਕੋਠੀਆਂ ਨਹੀਂ ਲਵਾਂਗੇ। ਇਕੱਲੇ ਭਗਵੰਤ ਮਾਨ ਦੇ ਪਰਿਵਾਰ ਕੋਲ 1000 ਤੋਂ ਉੱਤੇ ਗਨਮੈਨ ਹੈ। ਇਹਨਾਂ ਦੇ ਕੋਲ ਮੇਰਾ ਖਿਆਲ ਹੈ ਕਿ 4-4, 5-5 ਕਰੋੜ ਦੀਆਂ ਲੈਕਸਸ ਗੱਡੀਆਂ ਵਿੱਚ ਚੜ੍ਹਦੇ ਨੇ। ਸਾਡਾ ਹੈਲੀਕਾਪਟਰ ਜੇ 30 ਕਿਲੋਮੀਟਰ ਵੀ ਜਾਣਾ ਤੇ ਹੈਲੀਕਾਪਟਰ 'ਚ ਜਾਂਦੇ ਨੇ ਔਰ ਜਹਾਜ਼ਾਂ 'ਚ ਉੱਡਦੇ ਨੇ, ਸੋਨੇ ਦੇ ਨਾਲ ਲੱਦੇ ਹੋਏ ਨੇ। ਔਰ ਜਿਹੜਾ ਵੀਆਈਪੀ ਕਲਚਰ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਜਿਹੜਾ ਅਸਲ ਰਜਵਾੜਾ ਸੀਗਾ, ਉਹਨੂੰ ਵੀ ਮਾਤ ਪਾਈ ਹੈ ਇਹਨਾਂ ਨੇ ਰਜਵਾੜਾ ਸ਼ਾਹੀ ਦੇ ਵਿੱਚ। ਤੇ ਦੂਸਰਾ ਇੱਕ
ਸੁਖਪਾਲ ਸਿੰਘ ਖਹਿਰਾ ਜੀ, ਚੇਅਰਮੈਨ ਆਲ ਇੰਡੀਆ ਕਿਸਾਨ ਕਾਂਗਰਸ ਤੇ ਐਮਐਲਏ ਭੁਲੱਥ, ਜੋ ਮੇਰੇ ਬਹੁਤ ਹੀ ਦੋਸਤ ਨੇ, ਅੱਜ ਉਹ ਮੈਨੂੰ ਇੱਥੇ ਮੇਰੇ ਗ੍ਰਹਿ ਵਿਖੇ ਈਦ ਮਿਲਨ ਦੇ ਸੰਬੰਧ ਵਿੱਚ ਮੈਨੂੰ ਮੁਬਾਰਕਬਾਦ ਦੇਣ ਆ ਰਹੇ ਨੇ। ਤੇ ਇਹ ਤੇ ਅੱਜ ਦਾ ਪ੍ਰੋਗਰਾਮ ਦੇ ਵਿੱਚ ਇਲਾਕੇ ਦੇ ਸਰਪੰਚ ਤੇ ਪੰਚ, ਹੋਰ ਜ਼ਿੰਮੇਦਾਰ ਅਹੁਦੇਦਾਰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਹੋਰ ਸਾਰੇ ਇਸ ਵਿਸ਼ੇ ਤੇ ਆਏ ਨੇ। ਮੈਂ ਉਹਨਾਂ ਦੀ ਸਾਰਿਆਂ ਨੂੰ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ। ਅਸੀਂ ਜਿਸ ਤਰ੍ਹਾਂ ਸਾਡੀ ਪਿੱਛੇ ਜਿਹੇ ਦਿੱਲੀ ਮੀਟਿੰਗ ਹੋਈ, ਉਹਦੇ ਵਿੱਚ ਸਾਨੂੰ ਜੋ ਪ੍ਰੋਗਰਾਮ ਦਿੱਤਾ ਗਿਆ, ਉਹ ਇਹ ਸੀ ਵੀ ਜਿਹੜੇ ਕਿਸਾਨਾਂ ਨੂੰ ਬੀਜੇਪੀ ਸਰਕਾਰ ਨੇ ਪੂਰੇ ਦੇਸ਼ ਦੇ ਕਿਸਾਨ ਨੂੰ ਡਿਸਟਰਬ ਕਰਕੇ ਰੱਖਤਾ। ਇਹ ਕਿਸਾਨ ਇੱਕ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਨੇ, ਜੋ ਡਿਸਕ ਦਾ ਕੰਮ ਕਰਦੇ ਨੇ। ਅਗਰ ਸਾਡੇ ਘਰਾਂ ਦੇ ਵਿੱਚ ਅਨਾਜ ਨਹੀਂ ਪਹੁੰਚੂਗਾ ਤਾਂ ਅਸੀਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਸ਼ੁਰੂ ਕਰਾਂਗੇ? ਕਿਸਾਨ ਦੇ ਲਈ ਜੋ ਕਾਂਗਰਸ ਸਰਕਾਰ ਨੇ ਪ੍ਰੋਗਰਾਮ ਬਣਾਏ ਨੇ, ਉਹਦੇ ਵਿੱਚ ਅਸੀਂ ਇਹ ਯਕੀਨੀ ਬਣਾਇਆ ਕਿ ਐਮਐਸਪੀ ਲੀਗਲ ਗਰੰਟੀ ਦੇਵਾਂਗੇ ਅਸੀਂ ਕਿਸਾਨ ਨੂੰ। ਕਿਸਾਨ ਦੇ ਲਈ ਅਸੀਂ ਘੱਟ ਰੇਟ ਤੇ ਵੱਧ ਤੋਂ ਵੱਧ ਲੋਨ ਮੁਹੱਈਆ ਕਰਨ ਦਾ ਇੱਕ ਬੋਰਡ ਤਿਆਰ ਕੀਤਾ ਜਾਊਗਾ। ਕਿਸਾਨ ਦੇ ਲਈ ਅਸੀਂ ਇੱਕ ਐਕਸਪੋਰਟ ਇੰਪੋਰਟ ਪਾਲਿਸੀ ਬੋਰਡ ਬਣਾਇਆ ਜਾਊਗਾ, ਜਿਹਦੇ ਵਿੱਚ ਕਿਸਾਨ ਆਪਣੀ ਫਸਲ ਨੂੰ ਬਾਹਰ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਵੇਚ ਸਕਦਾ। ਕਿਸਾਨ ਦੇ ਲਈ ਅਸੀਂ ਜਿਹੜਾ ਬੀਮਾ ਯੋਜਨਾ, ਉਹ ਬਹੁਤ ਜ਼ਰੂਰੀ ਸੀ, ਕਿਉਂ ਕਿਸਾਨ ਦੀ ਜਦੋਂ ਫਸਲ ਹੈ, ਇਹ ਬਾਹਰ ਆਊਟਡੋਰ ਖੇਤੀ ਹੈ, ਕਿਸਾਨ ਦੀ ਆਊਟਡੋਰ ਇੰਡਸਟਰੀ ਹੈ। ਅਕਸਰ ਕਿਸਾਨ ਨੂੰ ਇਹ ਦਿੱਕਤ ਆਉਂਦੀ ਹੈ ਕਿ ਕਿਸਾਨਾਂ ਦੇ ਵਿੱਚ ਜੋ ਫਸਲ ਹੈ, ਖਰਾਬ ਮੌਸਮ ਦੇ ਬਦੌਲਤ ਜਾਂ ਕਿਸੇ ਕਾਰਨ ਹੋ ਜਾਂਦੀ ਹੈ। ਉਹਦੇ ਲਈ ਅਸੀਂ ਇੱਕ ਐਦਾਂ ਦਾ ਬੋਰਡ ਤਿਆਰ ਕੀਤਾ ਜਾਊਗਾ, ਜਿਹਦੇ ਵਿੱਚ ਅਸੀਂ ਕਿਸਾਨ ਨੂੰ 30 ਦਿਨਾਂ ਵਿੱਚ ਗਰੰਟੀ ਮੁਆਵਜ਼ਾ ਦੇਣ ਦੀ ਸਕੀਮ ਲਾਗੂ ਕੀਤੀ ਹੈ। ਜੋ ਪੰਜਾਬ ਦੇ ਵਿੱਚ ਅੱਜ ਭਾਜਪਾ, ਮੈਂ ਇਹ ਪੁੱਛਦਾ ਵੀ ਭਾਜਪਾ ਨੂੰ ਪਹਿਲਾ ਨੰਬਰ ਤੇ ਤਾਂ ਪੰਜਾਬ ਦੇ ਵਿੱਚ ਕੋਈ ਸੀਟ ਨਹੀਂ ਮਿਲਣੀ, ਇਹ ਪੱਕੀ ਗੱਲ ਸਮਝ ਲਓ, ਕਿਉਂਕਿ ਪੰਜਾਬ ਦਾ ਇਹ ਕਿਸਾਨ 60% ਕਿਸਾਨ ਪਿੰਡਾਂ 'ਚ ਰਹਿੰਦਾ। ਪੰਜਾਬ ਦੇ ਵਿੱਚ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਸਟੇਟ ਹੈ ਇਹ। ਇਹ ਸਟੇਟ ਦੇ ਜਿਹੜੇ ਲੋਕਾਂ ਦੇ ਨਾਲ ਇਹਨਾਂ ਨੇ ਧੱਕੇ ਕੀਤੇ, ਇਹਨਾਂ ਨੂੰ ਦਿੱਲੀ ਜਾਣ ਤੱਕ ਨਹੀਂ ਦਿੱਤਾ, ਬਾਰਡਰ ਲਾਤੇ, ਕੀ ਇਹ ਕਿਸਾਨ ਇਸ ਦੇਸ਼ ਦੇ ਲੋਕ ਨਹੀਂ ਹੈਗੇ? ਕੀ ਇਹ ਕਿਸਾਨਾਂ ਨੂੰ ਜਿਹੜੀ ਫੰਡਾਮੈਂਟਲ ਰਾਈਟ ਨੇ ਦਿੱਤੇ, ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਵੀ ਕੋਈ ਵੀ ਬੰਦਾ ਇੰਡੀਆ ਦੇ ਵਿੱਚ ਬਿਨਾਂ ਕਿਸੇ ਪਰਮਿਸ਼ਨ ਤੋਂ ਮਿਲ ਸਕਦਾ, ਜਾ ਸਕਦਾ, ਇਹਨਾਂ ਨੂੰ ਕਿਉਂ ਰੋਕਿਆ ਗਿਆ? ਅੱਜ ਕਿਸਾਨ ਇਹੀ ਗੱਲ ਕਰ ਰਹੇ ਨੇ ਵੀ ਅਗਰ ਸਾਨੂੰ ਦਿੱਲੀ ਜਾਣ ਨਹੀਂ ਦਿੱਤਾ ਤਾਂ ਅਸੀਂ ਪਿੰਡਾਂ ਦੇ ਵਿੱਚ ਬੀਜੇਪੀ ਦੇ ਕਿਸੇ ਕੈਂਡੀਡੇਟ ਦਾ ਵਿਰੋਧ ਕਰਾਂਗੇ। ਅਸੀਂ ਇਹਨਾਂ ਨੂੰ ਵੋਟ ਤਾਂ ਦੂਰ ਦੀ ਗੱਲ, ਇਹਨਾਂ ਨੂੰ ਵੜਨ ਤੇ ਵੀ ਵਿਰੋਧ ਕਰਨਾ ਉਹਨਾਂ ਨੇ ਕੀਤੀ।